ਕਿ ਸਿੱਖ ਹਿੰਦੂਆਂ ਦਾ ਇੱਕ ਹੰਗ ਹੈ ਮੈਂ ਬਿਰਕੂਰੇ ਦੇ ਉਲਟਾਂ ਚਾਹ ਤੁਸੀਂ ਸਿੱਖ ਨਿਰਣਾ ਰਾਜੀ ਰਹੇ ਚਾਹ ਗੁੱਸੇ ਰਹੇ ਮੁੱਢ ਸਿੱਖ ਹੈ ਬਾਕੀ ਟਹਿਣੀ ਟਹਿਣੀਆਂ ਤੇ ਪੱਤਰੇ ਸਿੱਖ ਮੁੱਢ ਕਿਹਨੇ ਹੈ 33 ਕਰੋੜ ਦੇਵਤਾ 9 ਕਰੋੜ ਦੇਵੀ ਹੈ ਸਵਾ ਲੱਖ ਪੈਗੰਬਰ ਹੈ 84 ਸਿੱਧ 52 ਵੀਰ ਹੈ 6 ਜੱਤੀ ਹੈ 9 ਨੌਤ 64 ਜੋਗੜੀਆਂ 45 ਪਰਮਦੇਤ ਹੈ ਤੇ 10 ਗੁਰੂ ਸਾਹਿਬਾਨ ਹਨ ਕੋਈ ਨਹੀਂ ਮੁਨੱਖ ਦੱਸੋ ਕਿਸੇ ਇਤਿਹਾਸ ਵਿੱਚ ਕਰੇ ਕਿਸ ਨੇ ਪੜਿਆ ਕਿਸੇ ਦੇ ਕੇਸ ਕੱਟੇ ਆ ਸਭ ਕੇਸ ਤਾਂ ਧਾਰੀ ਐ ਤੇ ਸਿੱਖ ਦੀ ਨਿਸ਼ਾਨੀਆਂ ਮੋਢਲੀ ਕੇਸ ਤੇ ਦੌੜ ਹਿੰਦੂ ਦੀ ਨਿਸ਼ਾਨੀਆਂ ਟੋਪੀ ਚੋਟੀ ਤੇ ਕਖਾਈ ਧੋਤੀ 12 ਤਿਲਕ ਮੱਥੇ ਨੱਕ ਠੋਡੀ ਸਾਤੀ ਕਛਾਂ ਗੱਲਾਂ ਕੰਨ ਗਿੱਚੀ ਤਾਣਵੇ ਵਿੱਚ ਨਾ ਤਾਗਿਆਂ ਦਾ ਜਨੇਊ ਸ਼ਿਵਲਿੰਗ ਦੀ ਚਰਨਾਮ ਤਲੇ ਗੀਤਾ ਦਾ ਪਾਠੀ ਹੋਵੇ ਤਮਾਕੂ ਨਾ ਪੀਵੇ ਉਹ ਸਿੰਧੂ ਨੂੰ ਮਾਤਾ ਭਰਾ ਸਮਝਦਾ ਹਿੰਦੂ ਧਾਰਮਿਕ ਗ੍ਰੰਥਾਂ ਮੁਤਾਬਕ ਵੈਸੇ ਹਿੰਦੂ ਨਹੀਂ ਹਿੰਦੂ ਅਰਬੀ ਪਾਸ਼ਾ ਦਾ ਅੱਖਰ ਹੈ ਅਰਬੀ ਦੇ ਵਿੱਚ ਚੋਰ ਨਹੀਂ ਹਿੰਦੂ ਕਹਿੰਦੇ ਆ ਇਹਨਾਂ ਦੀ ਮਰਜ਼ੀ ਹੈ 4 ਵੇਦ 18 ਪੁਰਾਣ 6 ਸ਼ਾਸਤਰ 27 ਸਿਮਰਤੀਆਂ 52 ਉਪਨਿਸ਼ਦ 9 ਵਿਆਕਰਨ 11 ਵੀ ਮੰਨੀਆਂ ਲੋਕਾਂ ਨੇ ਪਰ ਨਾ ਪ੍ਰਚਲਿਤ ਕਿਸੇ ਵਿੱਚ ਹਿੰਦੂ ਅੱਖਰ ਤੁਹਾਨੂੰ ਮਿਲੇਗਾ ਬ੍ਰਾਹਮਣ ਬ੍ਰਾਹਮਣ ਤੇ ਬ੍ਰਹਮਣ ਇਹ ਅੱਖਰ ਤਾਂ ਮਿਲਣਗੇ ਪਰ ਹਿੰਦੁਸਤਾਨ ਦਾ ਕੋਈ ਹਿੰਦੂ ਨਹੀਂ ਕਹਿੰਦਾ ਮੈਂ ਬ੍ਰਾਹਮਣ ਸਾਰੇ ਕਹਿੰਦੇ ਹਿੰਦੂ ਐ ਪਰ ਜੇ ਹਿੰਦੂ ਵੀ ਕਹਾਉਣਾ ਚਾਹੁੰਦੇ ਰਹਿਣ ਤੇ ਇਹ ਦੱਸਣੇ ਨੇ ਗੱਲਾਂ ਦਾ ਸਬੂਤ ਦੇਣ ਮੁਸਲਮਾਨ ਜਿਹੜਾ ਉਹ ਪੱਕਾ ਮੁਸਲਮਾਨ ਬਣੇ ਇਸ ਵਾਸਤੇ ਮੁਸਲਮਾਨ ਦੀ ਕੈਂਤੀ ਨਾਲ ਬਣਦਾ ਤੇ ਹਿੰਦੂ ਵੀ ਕੈਂਚੀ ਨਾਲ ਬਣਦਾ ਜਿਹੋ ਜੇ ਮਾਤਰ ਦੇ ਉਹਦੇ ਵਿੱਚੋਂ ਮਾਤਰ ਦੇ ਪੇਡੇ ਵਿੱਚੋਂ ਜੰਮੇ ਹੈ ਜਿਹੜੇ ਉਹੋ ਜੇ ਰਹੀਏ ਤਾਂ ਸਾਰਿਆਂ ਨੂੰ ਸਰਦਾਰ ਜੀ ਕਹਿ ਕੇ ਬੁਲਾਇਆ ਜਾਵੇਗਾ ਸ਼ੱਲੀ ਰਾਮ ਤੇ ਮੁਹੰਮਦ ਅਲੀ ਤੇ ਗੁਲਾਮ ਅਲੀ ਇਹ ਕਹੇ ਕਿ ਕਿਸ ਨੂੰ ਬੁਲਾਇਆ ਜਾ ਸਕਦਾ ਇਸ ਵਾਸਤੇ ਕੁਦਰਤ ਦੇ ਅਸੂਲ ਮੁਤਾਬਕ ਸ਼ਕਤੀ ਦੇ ਉਦਰਤ ਮੁਤਾਬਕ ਰਸੂਲ ਮੁਤਾਬਕ ਸਾਰੇ ਸਿੱਖ ਵਿਛਮ ਬਦਲ ਕੇ ਤਬਦੀਲ ਕੀਤੇ ਜਾਂਦੇ ਆਂ। ਬਾਕੀ ਕੈਂਚੀ ਤੇ ਪਛਣਾ ਦਬਦਾ ਤੇ ਸ਼ਰਕਾ ਪ੍ਰਸਤੀ ਦੇ ਪ੍ਰਤੀਕ ਹੈ। ਕਰਪਾਣ ਇਕਤਾ ਦੇ ਪ੍ਰਤੀਕਾ ਇਤਿਹਾਸਕ ਤੱਤ ਤੁਹਾਡੇ ਸਾਹਮਣੇ ਮਰਖਾਂਗਾ। ਕੈਂਚੀ ਤੇ ਪਛਨੇ ਨਾਲ ਮੂੰਹ ਸਿਰ ਮੁੰਨਦਿਏ ਤੇ Hindu ਪ੍ਰਤੀਤ ਹੁੰਦਾ। ਕੈਂਚੀ ਪਛਨੇ ਨਾਲ ਲਵਾ ਕੱਟ ਕੇ ਸੁੰਨਤ ਕਰਦਿਏ ਤੇ ਮੁਸਲਮਾਨ ਬਣ ਜਾਂਦਾ। ਤੇ ਕੈਂਚੀ ਪਛਨੇ ਦੀ ਵਰਤੋਂ ਨਾ ਕਰੀਏ ਤੇ ਜੰਮਿਆ ਜਮਾਇ ਰਹਿਣ ਦੀ ਤੇ ਸਿੱਖ ਹੈ। ਤੇ ਗਾਤਰੇ ਕਿਰਪਾਨ ਪਾਲੀਏ ਤੇ ਸਿੰਘ ਹੈ ਕੜਕੀ ਪਛਨੇ ਨਾਲ ਕੱਟੇ ਹੋਏ ਕੇਸ ਦਾੜਾ ਨਾਈ ਦੀ ਗੰਦੀ ਨਾਲ ਹੀ ਚ ਜਾਂਦੇ ਆ ਤੇ ਕਿਰਪਾਨ ਦੇ ਨਾਲ ਪੰਜ ਵਰਗ ਦੇ ਪਛੜੇ ਹੋਏ ਲੋਕਾਂ ਦਾ ਸਿਰ ਵੱਢ ਕੇ ਅੰਮ੍ਰਿਤ ਦੇ ਬਾਟੇ ਕੋਲੇ ਲਜਾਇਆ ਗਿਆ ਤੇ ਅੰਮ੍ਰਿਤ ਦੇ ਬਾਟੇ ਕੋਲੇ ਲਜਾ ਕੇ ਅਮਰ ਛਕਾ ਕੇ ਗੁਰੂ ਦਾ ਰੂਪ ਇਨੀ ਬਣਿਆ ਕੱਲਾ ਬਲਕਿ ਗੁਰੂ ਦਾ ਮਾਲਕ ਬਣ ਗਿਆ ਗੁਰੂ ਦੇ ਸ਼ਬਦਾਂ ਮੁਤਾਬਕ ਰਹਿਣੀ ਰਹੈ ਸੋਈ ਸਿੱਖ ਮੇਰਾ ਉਹੋ ਸਾਹਿਬ ਮੈਂ ਉਸ ਕਾ ਚਿਹਰਾ ਸੋ ਇਸ ਵਾਸਤੇ ਕਿਰਪਾਨ ਇਕਤਾ ਦੀ ਪ੍ਰਤੀਕ ਹੈ ਕੈਂਕੀ ਤੇ ਪਛਨਾ ਦੁਬਦ ਤੇ ਫਿਰਕਾ ਪ੍ਰਸਤੀ ਦੇ ਪ੍ਰਤੀਕ ਹੈ ਚਾਹੇ ਕੋਈ 크੍ਰਿਸਚੀਅਨ ਹੈ ਚਾਹੇ ਕੋਈ ਇਸਾਈ ਹੈ ਚਾਹੇ ਕੋਈ ਅੰਗਰੇਜ਼ ਹੈ ਸੋ ਇਹਨਾਂ ਦੇ ਸਾਹਮਣੇ ਇਹ ਤੱਤ ਰੱਖਦੇ ਹੋ ਉਹਨਾਂ ਨੂੰ ਕਹੋ ਵੀ ਜੈਸਾ ਕੁਦਰਤ ਨੇ ਤੁਹਾਨੂੰ ਪੈਦਾ ਕਰਕੇ ਭੇਜਿਆ ਹੈ ਜੇ ਤੁਸੀਂ ਉਹੋ ਜੇ ਰਹੋ ਤੇ ਫਿਰ ਤੁਹਾਨੂੰ ਲੋਕ ਕੀ ਕਹਿਣਗੇ ਹਰ ਇੱਕ ਨੂੰ ਕਹਿਣਾ ਪਵੇਗਾ ਕਿ ਸਾਨੂੰ ਸਰਦਾਰ ਕਹਿਣਗੇ ਤੇ ਫਿਰ ਕਿਵੇਂ ਕਹਿੰਦੇ ਆ ਵੀ ਸਿੱਖ ਜਿਹੜੇ ਐ ਇਹ ਹਿੰਦੂਆਂ ਚੋਂ ਨਿਕਲੇ ਐ ਇਹਦਾ ਉੱਤਰ ਹੁਣ ਤੁਸੀਂ ਦੱਸੋ ਵੀ ਸਿੱਖ ਹਿੰਦੂਆਂ ਚੋਂ ਨਿਕਲੇ ਆ ਜਾਂ ਕਿ Hindu ਸਿੱਖਾਂ ਵਿੱਚੋਂ ਕੈਂਚੀ ਦੇ ਪਛਮੀ ਨਾਲ ਕੱਢੇ ਗਏ ਤੇਰਾ ਸਬੂਤ ਦਿਓ ਬਾਕੀ ਸਿੱਖ ਵੱਖਰੀ ਕੌਮਾਂ ਦ੍ਰਿੜ ਨਿਸ਼ਚੇਵਾਚਕ ਤੇਰੇ ਸਬੂਤਾਂ ਬਿਆਨਤ ਪਹਿਲਾ ਤਾਂ ਭਾਈ ਗੁਰਦਾਸ ਜੀ ਦੇ ਰਚਨਾ ਦੁਆਰਾ ਹੈ ਭਾਈ ਗੁਰਦਾਸ ਜੀ ਦੇ ਬਚਨ ਹਨ ਸ਼ਬਦ ਜਿਤੀ ਸਿੱਧ ਮੰਡਲੇ ਕੀਤੋ ਸੁ ਆਪਣਾ ਪੰਥ ਨਿਰਾਲਾ ਪੰਥ ਦਾ ਅਰਥ ਵੀ ਤੁਸੀਂ ਜਾਣਦੇ ਹੋ ਭਲੀ ਭਾਉਤ ਤੇ ਨਿਰਾਲੇ ਦਾ ਅਰਥ ਵੀ ਵੱਖਰਾ ਬਾਕੇ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਪਾਇਆ ਇਸ ਕਰਕੇ ਸਿੱਖ ਵੱਖਰੀ ਕੌਮ ਹੈ ਦਸ਼ਮੇਸ਼ ਪਿਤਾ ਜੀ ਦੇ ਬਚਨ ਅਨੁਸਾਰ ਜਾਵਲਾ ਖਾਲਸਾ ਰਹੇ ਨਿਆਰਾ ਤਾਬ ਲਗ ਤੇਜ ਦਿਓ ਅਨਸਾਰ ਜਾਵੇਗਾ ਵਿਪਰਨ ਕੀ ਰੀਤ ਵਿਪਰਨਾ ਪੰਡਿਤ ਦਾ ਜਾਵੇਗਾ ਵਿਪਰਨ ਕੀ ਰੀਤ ਮੈਂ ਨਾ ਕਰਾਂ ਕਿੰ ਕੀ ਪ੍ਰਤੀਤ ਦਸ਼ਮੇਸ਼ ਤੇ ਅਜੇ ਦਸਾਂ ਦੀ ਬਾਣੀ ਰੱਖ ਰਹੇ ਸਨ ਇੱਕ ਪੰਡਤ ਨੇ ਆ ਕੇ ਬਹੁਤਾ ਖਰੇੜਿਆ ਕਹਿਣ ਲੱਗਾ ਜੀ ਤੁਸੀਂ ਹਿੰਦੂ ਹੋ ਤੁਸੀਂ ਹਿੰਦੂ ਹੋ ਮਹਾਰਾਜ ਕਹਿੰਨਗੇ ਜਪ ਪ੍ਰਮੇ ਚਰਿਆ ਜਿਹੜਾ ਕੋਈ ਤੋਕਣੇ ਖੈਲੇ ਤੁਰਦਾ ਹੋ ਨਹੀਂ ਮੰਨਿਆ ਅਕੀਰ ਕਰਨੀ ਦੀ ਤਰਜ਼ ਨੇ ਉੱਤਰ ਦਿੱਤਾ ਛਤਰੀ ਕੋ ਪੁੱਤ ਹਾਂ ਬ੍ਰਾਹਮਣ ਕੋ ਨਹੀਂ ਪੰਡਤਾਂ ਦਾ ਬ੍ਰਾਹਮਣਾਂ ਦਾ ਮੁੰਡਾ ਨਹੀਂ ਮੈਂ ਛਤਰੀ ਦਾ ਪੁੱਤਰ ਹਾਂ ਛਤਰੀ ਸ਼ਾਸਤਰਤਾਰੀ ਦਾ ਨਾਮ ਹੈ ਸੋ ਇਸ ਵਾਸਤੇ ਸਿੱਖ ਵੱਖਰੀ ਕੌਮ ਹੈ ਸਰੂਪ ਕਰਕੇ ਸਿੱਖ ਵੱਖਰੀ ਕੌਮ ਹੈ ਧਾਰਮਿਕ ਗ੍ਰੰਥ ਕਰਕੇ ਇਸ਼ਟ ਕਰਕੇ ਸਿੱਖ ਵੱਖਰੀ ਕੌਮ ਹੈ 18 ਤਿਆਗ ਗੀਤਾ ਦੇ 30 ਪਾਰਿਆਂ ਕੁਰਾਨ ਦੇ ਕੁਰਾਨ ਦੇ 30 ਪਾਰਿਆਂ ਵਿੱਚ ਕਿਸੇ ਹਿੰਦੂ ਦੇ ਸਵਰਗ ਦੀ ਪ੍ਰਾਪਤੀ ਵਾਸਤੇ ਕੋਈ ਲਿਖਿਆ ਵਿਖਾ ਦਿਓ ਵਿਦਵਾਨ ਗੀਤਾ ਦੇ 18 ਧਾਵਾਂ ਵਿੱਚ ਕਿਸੇ ਮੁਸਲਮਾਨ ਦੀ ਬਿਸ਼ਤਰੀ ਪ੍ਰਾਪਤੀ ਵਾਸਤੇ ਕੋਈ ਲਿਖਾ ਵਿਖਾ ਦਿਓ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਰਿਆਂ ਨੂੰ ਥਾਂ ਦਿੱਤਾ ਹੈ ਜੁਲਾਹਾਂ ਵਿੱਚੋਂ ਕਬੀਰ ਜੀ ਬੈਠੇ ਹੈ ਕਿਮਿਆਰਾਂ ਵਿੱਚੋਂ ਰਵਦਾਸ ਜੀ ਬੈਠੇ ਹੈ ਕਿਮਿਆਰਾਂ ਵਿੱਚੋਂ ਬੇਣੀ ਜੀ ਬੈਠੇ ਹੈ ਜਗਤਾਂ ਵਿੱਚੋਂ ਧੰਨਾ ਜੀ ਬੈਠੇ ਹੈ ਬ੍ਰਾਹਮਣਾਂ ਵਿੱਚੋਂ ਜੈਦੇਵ ਜੀ ਬੈਠੇ ਹੈ ਕਿਸਾਨੀਆਂ ਦੇ ਵਿੱਚੋਂ ਸੋ ਸਦਨਾ ਜੀ ਬੈਠੇ ਹੈ ਨਾਈਆਂ ਦੇ ਵਿੱਚੋਂ ਸੈਣ ਜੀ ਬੈਠੇ ਹੈ ਬਾਦਮੇਕ ਜਿਹਨਾਂ ਨੂੰ ਹਰੀਜਨ ਕਿਹਾ ਜਾਂਦਾ ਹੈ ਉਹਨਾਂ ਵਿੱਚ ਉਹ ਖੁਦ ਬਾਲਮੀਕਾ ਆਪੀ ਵਿੱਚ ਬੈਠੇ ਐ ਦੱਸੋ ਕਿਹੜਾ ਫਿਰਕਾ ਜੀ ਨੂੰ ਇੱਕ ਥਾਂ ਨਹੀਂ ਮਿਲਿਆ ਇਸ ਵਾਸਤੇ ਕਬੀਰ ਜੀ ਨੇ ਕਹਿ ਦਿੱਤਾ ਕਬੀਰ ਜਿਸ ਦਾ ਆਪ ਜਾਤਿਆ ਹਾ ਹਟਕਾ ਨਾ ਹੀ ਕੋਏ ਸੋਦਰ ਕੈਸੇ ਛੋੜ ਗਿਆ ਜੋਦਾਰ ਐਸਾ ਹੋਏ ਇਸ ਵਾਸਤੇ ਸਿੱਖ ਵੱਖਰੀ قوم ਹੈ ਕਿਸੇ ਮਸਜਿਦ ਦੇ ਤੁਹਾਨੂੰ ਚਾਰ ਦਰਵਾਜ਼ੇ ਨਹੀਂ ਮਿਲਣਗੇ ਕਿਸੇ ਸ਼ਿਖ ਦਵਾਲੇ ਦੇ ਤੁਹਾਨੂੰ ਚਾਰ ਦਰਵਾਜ਼ੇ ਨਹੀਂ ਮਿਲਣਗੇ ਗੁਰਦੁਆਰੇ ਕਿਸੇ ਵਿੱਚ ਵੀ ਜਾਓ ਤੁਹਾਨੂੰ ਚਾਰ ਦਰਵਾਜ਼ੇ ਮਿਲਣਗੇ ਹਰਮੰਦਰ ਸਾਹਿਬ ਜਿੱਥੇ ਆਪਾਂ ਹੁਣ ਬੈਠੇ ਆ ਇਸ ਹਰਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਆ ਚੌਹਾਂ ਦਰਵਾਜ਼ਿਆਂ ਦਾ ਬੜਾ ਪਾਰੀ ਮਹੱਤਮ ਹੈ ਖੱਤਰੀ ਬ੍ਰਾਹਮਣ ਸੂਤ ਵੈਸ਼ ਉਪਦੇਸ਼ ਚੋਂ ਵਰਨ ਕੋ ਸਾਂਝਾ ਇੰਨਾ ਚੌਹਾ ਵਾਸਤੇ ਚਾਰੇ ਦਰਵਾਜ਼ੇ ਖੁੱਲੇ ਆ ਸਿਆ ਸੁन्नी ਰਾਪ ਜੀ ਇਮਾਮ ਸਾਫੀ ਚਾਰ ਕਰਕੇ ਮੁਸਲਮਾਨਾਂ ਦੇ ਵੱਡੇ ਚੌਹਾ ਵਾਸਤੇ ਚਾਰੇ ਦਰਵਾਜ਼ੇ ਖੁੱਲੇ ਆ ਸੋ ਕੋਈ ਛੜ ਦੇ ਚੋਂ ਲੈਂਦੇ ਚੋਂ ਦੱਖਣ ਚੋਂ ਪਹਾੜ ਚੋਂ ਚੌਹਾ ਵਾਸਤੇ ਸਾਰੇ ਦਰਵਾਜ਼ੇ ਖੁੱਲੇ ਆ ਕਤਰੀ ਬ੍ਰਾਹਮਣ ਸੂਤ ਵੈਸ ਜਾਵੇ ਚੌਹਾਂ ਵਾਸਤੇ ਚਾਰੇ ਦਰਵਾਜੇ ਖੁੱਲੇ ਐ ਸੋ ਕੋਈ ਉਤਮ ਮੱਧਮ ਕਨੇਸ਼ਟ ਤੇ ਨੀਚ ਜਾਵੇ ਚੌਹਾਂ ਵਾਸਤੇ ਚਾਰੇ ਦਰਵਾਜੇ ਖੁੱਲੇ ਐ ਚੌਕ ਖਰਾ ਜਾਪਾ ਵਾਹਿਗੁਰੂ ਮੰਤਰ ਇਹਦਾ ਉਪਾਸ਼ਕ ਕੋਈ ਆਵੇ ਚੌਹਾਂ ਵਾਸਤੇ ਚਾਰੇ ਦਰਵਾਜੇ ਖੁੱਲੇ ਐ ਸੋ ਇਸੇ ਤਰ੍ਹਾਂ ਸਰਵਨਮਨਨ ਅਧਿਆਤਮ ਤੇ ਤਾਤਮ ਦਾ ਸੋਧਨ ਵਾਲਾ ਕੋਈ ਆ ਜਾਵੇ ਚੌਹਾਂ ਵਾਸਤੇ ਚਾਰੇ ਦਰਵਾਜੇ ਖੁੱਲੇ ਐ ਵਿਰਾਗ ਖਰਸੰਪਤੀ ਮੋਖ ਇੱਛਾ ਸਾਧਨ ਜਿਹੜੇ ਹਨ ਇਹ ਚਾਰ ਮੰਨੇ ਹਨ ਇਹਨਾਂ ਚੋਂ ਦਾ ਕੋਈ ਵਾਸਕ ਤੇ ਪ੍ਰਾਪਤੀ ਵਾਲਾ ਆ ਜਾਵੇ ਚਾਰੇ ਦਰਵਾਜ਼ੇ ਖੁੱਲੇ ਹਨ ਕੋਈ ਬਾਲਕ ਵਾਸਤਾ ਜਵਾਨੀ प्रौੜਿਆ ਤੇ ਬਿਰਧ ਅਵਸਥਾ ਵਾਲਾ ਆ ਜਾਵੇ ਚਾਰੇ ਦਰਵਾਜ਼ੇ ਇਹ ਖੁੱਲੇ ਹਨ ਦੱਸੋ ਕਿੱਥੇ ਇੱਥੇ ਵਿਤਰ ਹੈ ਇਸ ਵਾਸਤੇ ਸਿਕ ਵਖਰੀ ਹੋਂ ਹੈ ਤੁਸੀਂ ਬਾਹਰ ਵਿਦੇਸ਼ਾਂ ਚ ਸchre ਰਹੇ ਹੋ ਕਿਸੇ ਮਸੀਤ ਵਿੱਚ ਕਿਸੇ ਸ਼ਿਵ ਦਵਾਲੀ ਵਿੱਚ ਕਦੇ ਲੰਗਰ ਦੀ ਪੰਗਤ ਲੱਗੀ ਹੈ ਹਮੇਸ਼ਾ ਲੰਗਰ ਛਕਣ ਨੂੰ ਮਿਲੇਗਾ ਤੇ ਤੁਹਾਨੂੰ ਗੁਰਦੁਆਰਿਆਂ ਵਿੱਚੋਂ ਮਿਲੇਗਾ ਇਸ ਵਾਰ ਤੇ ਸੰਗਤ ਤੇ ਪੰਗਤ ਦੀ ਏਕਤਾ ਦਾ ਪ੍ਰਤੀਕ ਗੁਰਦੁਆਰਾ ਇਸ ਵਾਰ ਤੇ ਸਿੱਖ ਵੱਖਰੀ ਕੌਮ ਹੈ Hindu ਦੇ ਘਰ ਵਾਲੇ ਚੋਤੀ ਜੀ ਨੂੰ ਬੋਧੀ ਆਪਾ ਬੋਲਦੇ ਪੰਜਾਬੀ ਵਿੱਚ ਬੋਧੀ ਨਹੀਂ ਰੱਖ ਸਕਦੇ Hindu ਦੇ ਘਰ ਵਾਲੇ ਟੋਪੀ ਨਹੀਂ ਲੈ ਸਕਦੇ Hindu ਦੇ ਘਰ ਵਾਲੇ ਕਖਾਈ ਤੋਥੀ ਨਹੀਂ ਬਣ ਸਕਦੇ Hindu ਦੇ ਘਰ ਵਾਲੇ ਜਨੇਊ ਨਹੀਂ ਪਾ ਸਕਦੇ Hindu ਦੇ ਘਰ ਵਾਲੇ ਨੂੰ 12 ਤਿਲਕ ਲਾਉਣ ਦਾ ਅਧਿਕਾਰ ਨਹੀਂ ਮੁਸਲਮਾਨ ਦੇ ਘਰ ਵਾਲੀ ਦੀ ਸੁਨਤ ਨਹੀਂ ਹੋ ਸਕਦੀ ਮੱਕੇ ਦੀ ਜ਼ਿਆਰਤ ਨਹੀਂ ਕਰ ਸਕਦੇ ਮਸੀਤ ਚ ਜਾ ਕੇ ਨਵਾਜ਼ ਨਹੀਂ ਪੜ ਸਕਦੇ ਜੇ ਪੜ ਸਕਦੀ ਹੈ ਤੇ ਸਨ ਵਿੱਚ ਪੜ ਸਾਹਨੇ ਵਿੱਚ ਪੜਦਾ ਪਾ ਕੇ ਪੜ ਸਕਦੀ ਹੈ ਪਰ ਅੱਖ ਨਹੀਂ ਸਾਹਮਣੇ ਨਹੀਂ ਤੇ ਮੇਰਾ ਇਹ ਤੇ ਇੱਕ ਪ੍ਰਸ਼ਨ ਹੈ ਇੱਕ ਕੋਈ ਟੀਚਰ ਹੈ ਮਾਸਟਰ ਹੈ ਉਹਦੇ ਕੋਲ ਦੋ ਬੱਚੇ ਪੜਨ ਆਉਂਦੇ ਐ ਇੱਕ ਨੂੰ ਮਾਸਟਰ ਕੋਲ ਬਿਠਾ ਕੇ ਪੜਾਉਂਦਾ ਇੱਕ ਨੂੰ ਕਹਿੰਦਾ ਮੇਰੇ ਮੱਥੇ ਨਾਲ ਨਹੀਂ ਰਜਿਸਟਰ ਵਿੱਚ ਹਾਜ਼ਰੀ ਜ਼ਰੂਰ ਲਾਈ ਜਾਂਦਾ ਪਰ ਉਹਨਾਂ ਅਖਰ ਕੋਈ ਨਹੀਂ ਪੜਾਇਆ ਦੋਮਾ ਵਿੱਚ ਦੱਸੋ ਪਾਸ ਕਿਹੜਾ ਹੋਵੇਗਾ ਜਿਹਨੂੰ ਪੜਾਇਆ ਤੇ ਪਾਸ ਕੀ ਹਣਾ ਤੇ ਜਿਹੜੇ ਧਰਮ ਵਿੱਚ ਇਹ ਹੈ ਕਿ ਜਨਾਨੀ ਮੇਰੀ ਪੂਜਾ ਨਹੀਂ ਕਰ ਸਕਦੀ ਜਨਾਨੀ ਮੇਰੇ ਦਿੱਤੇ ਧਾਰਮਿਕ ਚੰਨ ਨਹੀਂ ਧਾਰਨ ਕਰ ਸਕਦੇ ਉਹ ਜਨਾਨੀ ਦੀ ਮੁਕਤ ਕੌਣ ਕਰੇਗਾ ਚਲੋ ਬੰਦਾ ਤੋਂ ਪਹਿਲੇ ਬੇਸਤ ਨੂੰ ਤੇ ਸਵਰਗ ਨੂੰ ਚੜ੍ਹਿਆ ਜਾਵੇਗਾ ਜਨਾਨੀ ਤਾਂ ਖੂਚ ਜਾਵੇਗੀ ਨਾ ਨਰਕ ਵਿੱਚ ਇਸ ਵਾਸਤੇ ਗੁਰਮਤਿ ਤੇ ਸਿੱਖ ਵਕਤ